ਸਰਦਾਰਨੀ ਚਾਹ ਤਾਂ ਬੜੀ ਸਵਾਦ ਬਣਾਈ ਸੀ।
ਚੱਲ ਰਾਣੋ, ਵਧੀਆ ਹੋ ਗਿਆ, ਤੇਰਾ ਢਿੱਡ ਭਰ ਗਿਆ। ਸਵੇਰ ਦੀ ਫੇਰੀ ਪਾਉਂਦੀ ਫਿਰਦੀ ਸੀ। ਇਹ ਪਿੰਡ 'ਚ ਤਾਂ ਕੋਈ ਚਾਹ ਦਾ ਨਾਂ ਵੀ ਨਹੀਂ ਲੈਂਦਾ ਹੈਗਾ। ਪਹਿਲਾਂ ਤੂੰ ਬੈਠ, ਮੈਂ ਤੇਰੇ ਲਈ ਸ਼ਾਲ ਲੈ ਕੇ ਆਉਣੀ ਹੈ, ਕਿਵੇਂ ਠੰਡ ਚੜੀ ਪਈ ਹੈ ਤੈਨੂੰ।
ਹਾਏ ਰੱਬਾ, ਕਿੰਨੀ ਚੰਗੀ ਆ ਸਰਦਾਰਨੀ, ਰੱਬ ਇਹਦੀ ਉਮਰ ਲੰਬੀ ਕਰੇ।
ਲੈ ਫੜ ਰਾਣੋ।
ਆ ਤਾਂ ਤੂੰ ਵਧੀਆ ਕੀਤਾ।
ਹੁਣ ਤੇ ਖੁਸ਼ ਆ?
ਹਾਂ, ਮੈਂ ਤਾਂ ਖੁਸ਼ ਹਾਂ, ਜਦੋਂ ਤੇਰਾ ਚਿਹਰਾ ਦੇਖ ਲੈਂਦੀ ਆ ਮੇਰੇ ਤਾਂ ਰੂਹ ਖੁਸ਼ ਹੋ ਜਾਂਦੀ ਆ।
ਚੱਲ ਕੋਈ ਨਾ, ਲੰਘਦੀ ਟੱਪਦੀ ਨਾ ਜਦੋਂ ਉਹ ਸਾਡਾ ਵੱਡਾ ਘਰੇ ਨਹੀਂ ਨਾ ਹੁੰਦਾ, ਉਦੋਂ ਤੂੰ ਆ ਜਾ ਕਰ ਮੇਰੇ ਕੋਲੇ ਚੋਰੀਆਂ ਛਪੋਰੀਆਂ। ਫਿਰ ਉਹਦੇ ਕਰਕੇ ਨਾ ਜਦੋਂ ਹੁੰਦਾ ਅੜੀਏ, ਉਦੋਂ ਮੈਨੂੰ ਵੀ ਨਾ ਮਾੜਾ ਮੋਟਾ ਮੂੰਹ ਤੇ ਉਹ ਕਰਨਾ ਪੈਂਦਾ ਵਾ, ਤੈਨੂੰ ਪਤਾ।
ਮੈਨੂੰ ਵੀ ਚੰਗਾ ਨਹੀਂ ਲੱਗਦਾ ਵੀ ਮੇਰੇ ਕਰਕੇ ਤੁਹਾਡੇ ਘਰੇ ਕਲੇਸ਼ ਪਵੇ ਸਰਦਾਰਨੀ।
ਨਹੀਂ ਨਹੀਂ, ਕਲੇਸ਼ ਦੀ ਗੱਲ ਨਹੀਂ ਹੈਗੀ ਰਾਣੋ, ਪਰ ਉਹਦਾ ਨਾ ਸੁਭਾਅ ਹੀ ਇਹ ਆ। ਉਹ ਤਾਂ ਸਾਡੇ ਨਾਲ, ਅਸੀਂ ਘਰ ਦੀਆਂ ਨੂੰਹਾਂ ਧੀਆਂ, ਸਾਡੇ ਨਾਲ ਵੀ ਇਹੀ ਕੰਜਰ ਕਲੇਸ਼ ਰਹਿੰਦਾ ਗਾ, ਤੁਸੀਂ ਪੈਸਾ ਬਰਬਾਦ ਕਰਦੀਆਂ। ਹੁਣ ਜੇ ਉਹਨੂੰ ਪਤਾ ਲੱਗ ਗਿਆ ਨਾ ਰਾਣੋ ਨੂੰ ਇਹਨੇ ਆਪਦਾ ਸ਼ਾਲ ਦੇਤਾ ਚੱਕ ਕੇ, ਤਾਂ ਉਹਨੇ ਤਾਂ ਖਹਿੜਾ ਨਹੀਂ ਛੱਡਣਾ ਹੈਗਾ ਜਿੰਨਾ ਟਾਈਮ ਸਿਆਲ ਨਹੀਂ ਜਾਂਦਾ। ਰੋਜ਼ ਇਹ ਗੱਲਾਂ ਸੁਣਾਇਆ ਕਰੂ ਮੈਨੂੰ।
ਚੱਲ ਫਿਰ ਤੂੰ ਰੱਖ ਲੈ ਸਰਦਾਰਨੀ।
ਨਹੀਂ ਨਹੀਂ, ਤੂੰ ਲੈ ਕੇ ਜਾ, ਸਮਾਂ ਦੀ ਤੂੰ ਠੰਡ ਚ ਐ ਫਿਰੇਂਗੀ, ਫੇਰੀ ਪਾਉਣ ਵੀ ਜਾਣਾ ਹੋਊਗਾ ਤੈਨੇ ਅੱਗੇ, ਤੇ ਆਈਂ ਥੋੜੀ ਚੁੰਨੀ ਲੈ ਕੇ ਘੁੰਮਦੀ ਫਿਰੇਂਗੀ।
ਨਾਲੇ ਹੁਣ ਤਾਂ ਟਾਈਮ ਵੀ ਵਾਹਵਾ ਹੋ ਗਿਆ, ਮੈਨੂੰ ਤੇਰੇ ਕੋਲ ਗੱਲਾਂ ਗੱਲਾਂ 'ਚ ਟਾਈਮ ਦਾ ਵੀ ਨਹੀਂ ਪਤਾ ਲੱਗਿਆ।
ਚੱਲ ਤੂੰ ਜਾ ਫਿਰ ਟਾਈਮ ਨਾਲ, ਤੇਰਾ ਭਾਈ ਵੀ ਉਡੀਕਦਾ ਹੋਣਾਗਾ।
ਹਾਂ, ਮੈਂ ਜਾ ਕੇ ਦੇਖਾਂ ਘਰ ਵੀ ਕੰਮ ਧੰਦਾ ਦੇਖਣਾ ਪਊਗਾ।
ਚੱਲ ਠੀਕ ਹੈ, ਕਰ ਲੈ ਤੂੰ ਵੀ, ਮੈਂ ਵੀ ਘਰ ਦੇ ਕੰਮ ਕਾਰ ਨਿਬੇੜਦੀ ਹੈਗੀ।
ਠੀਕ ਆ ਸਰਦਾਰਨੀ, ਚੱਲ ਫਿਰ ਮੈਂ ਤਾਂ ਜਾਨੀ ਹੈਗੀ।
ਠੀਕ ਹੈ, ਚੱਲ ਕੋਈ ਨਾ, ਲੰਘਦੀ ਟੱਪਦੀ ਗੇੜਾ ਮਾਰਦੀ ਰਹੀਂ।
ਹਾਂ ਚੱਲ ਐਵੇਂ ਕਰੀ, ਮੈਂ ਤਾਂ ਬਾਲਟੀ ਵੀ ਭੁੱਲ ਗਈ ਗੱਲਾਂ ਗੱਲਾਂ 'ਚ। ਚੱਲ ਤੂੰ ਐਂ ਕਰੀ, ਤੂੰ ਆ ਜੀ ਭੈਣ ਬਣ ਕੇ।
ਸੱਚ ਤੂੰ ਬਾਲਟੀ ਤਾਂ ਚੱਕ ਹੀ ਲਿਆਉਂਦੀ ਬਾਲਟੀ ਦੀ। ਤੈਨੂੰ ਪਤਾ ਨਾ ਜਦੋਂ ਧਾਰਾਂ ਕੱਢਦੇ ਆ, ਸਾਡੇ ਦੋ ਹੀ ਬਾਲਟੀਆਂ, ਇੱਕ ਤਾਂ ਛੋਟੀ ਸਪੈਸ਼ਲ ਧਾਰਾਂ ਕੱਢਣ ਵਾਲੀ ਆ ਤੇ ਇੱਕ ਦੇ ਕੱਪੜੇ ਲੀੜੇ, ਫਿਰ ਤੈਨੂੰ ਪਤਾ ਔਖਾ ਸੀਗਾ ਪਾਣੀ ਪੂਣੀ।
ਮੇਰੇ ਵੀ ਇੱਥੇ ਆ ਕੇ ਯਾਦ ਆਈ ਹੈ। ਚੱਲ ਕੋਈ ਗੱਲ ਨਹੀਂ, ਤੂੰ ਆ ਜੀ ਐਨੇ ਬਹਾਨੇ ਨਾਲੇ ਗੇੜਾ ਮਾਰ ਲਈ ਸਾਡੇ ਘਰੇ, ਤੂੰ ਕਦੇ ਵੀ ਨਹੀਂ ਆਈ, ਮੇਰੇ ਹੱਥ ਦੀ ਵੀ ਚਾਹ ਪੀ ਆਈ।
ਚੱਲ ਕੋਈ ਨਾ, ਆਉਂਗੀ ਮੈਂ ਜਦੋਂ ਉੱਧਰ ਆਈ। ਚੱਲ ਠੀਕ ਹੈ, ਚੰਗਾ, ਧਿਆਨ ਨਾਲ ਜਾਈ ਰਾਣੋ।
ਚੱਲ ਠੀਕ ਆ ਸਰਦਾਰਨੀ।
ਨਾ ਗੱਲ ਸੁਣ ਬਈ ਮੇਰੀ, ਮੈਂ ਤੈਨੂੰ ਕਿੰਨੇ ਦਿਨਾਂ ਦੀ ਪਿੱਟੀ ਜਾਂਦੀ ਆ ਵੀ ਮੈਨੂੰ ਬਾਲਟੀ ਫੜ ਕੇ ਲਿਆ ਦੇ, ਬਾਲਟੀ ਫੜ ਕੇ ਲਿਆ ਦੇ, ਕਾਹਤੋਂ ਨਹੀਂ ਲਿਆ ਕੇ ਦਿੰਦਾ?
ਹਾਂ ਭਾਈ,
ਸੁਣਦੇ ਕਿਉਂ ਨਹੀਂ ਹੁੰਦੇ ਘਰ ਦੀ ਗੱਲ ਨੂੰ?
ਉਹ ਮੈਂ ਨਹੀਂ ਉਹਦੇ ਮੱਥੇ ਲੱਗਦਾ, ਤੁਸੀਂ ਵਗ ਜਾਓ ਉਹਦੇ ਕੋਲ, ਫੜ ਲਿਆਓ ਆਪ ਜਾ ਕੇ।
ਨਾ ਉਹਦੇ ਮੱਥੇ ਲੱਗਣ ਨੂੰ ਕਿਹੜਾ ਉਹਦੇ ਕੋਈ ਕੋਹੜ ਚੱਲਿਆ ਹੋਇਆਗਾ। ਗੱਲ ਸੁਣ ਬਈ ਮੇਰੀ, ਮੈਂ ਤਾਂ ਕਿੰਨੇ ਦਿਨਾਂ ਦੀ ਤੈਨੂੰ ਕਹੀ ਜਾਂਦੀ ਮੈਨੂੰ ਬਾਲਟੀ ਫੜ ਕੇ ਲਿਆ ਦੇ, ਵੀ ਨਹੀਂ ਸਰਦਾ, ਆਪਣੇ ਦੋ ਤਾਂ ਬਾਲਟੀਆਂ। ਤੁਸੀਂ ਸੁਣਦੇ ਕਿਉਂ ਨਹੀਂ ਘਰ ਦੀ ਗੱਲ ਨੂੰ? ਕੰਮ ਨੂੰ ਕੰਮ ਕਿਉਂ ਨਹੀਂ ਸਮਝਦੇ?
ਓਏ ਕਿਹੜਾ ਕੰਮ ਭਾਈ? ਭਲਾ ਉਹਦੇ ਥੱਲਾ ਲਵਾਉਣ ਨੂੰ ਹੋਇਆ ਕੀ ਸੀਗਾ? ਨਾਲੇ ਚੱਕ ਕੇ ਉਹਨੂੰ ਫੜਾਤਾ ਸਰਪੰਚਣੀ ਨੂੰ। ਉਹ ਨਹੀਂ ਥੱਲੇ ਥੁੱਲੇ ਲਾਉਂਦੀ, ਪਿੰਡ ਦੇ ਸਮਝੌਤੇ ਕਰਾਉਂਦੀ ਫਿਰਦੀ ਆ ਉਹ।
ਓਹੋ, ਚੱਲ ਜੇ ਕਿਸੇ ਜਾ ਵੀ ਆਊਗੀ ਘਰਾਂ 'ਚ, ਜੇ ਜਾਊ ਆਊਗੀ ਤਾਂ ਹੀ ਉਹਦਾ ਮਾੜਾ ਮੋਟਾ ਕੰਮ ਚੱਲੂਗਾ। ਇਹ 'ਚ ਸਮਝੌਤੇ ਕਰਾਉਣ ਵਾਲੀ ਕਿਹੜੀ ਗੱਲ ਹੈ? ਜੇ ਕਿਸੇ ਦੇ ਮੂੰਹ ਮੱਥੇ ਲੱਗਦੀ, ਅਗਲਾ ਚੱਲ ਦੁੱਖ ਸੁੱਖ ਕਰ ਲੈਂਦਾ ਉਹਦੇ ਨਾਲ ਮਾੜਾ ਮੋਟਾ ਹੈ।
ਆ ਕਰ ਲੈਂਦਾ ਉਹਦੇ ਨਾਲ ਦੁੱਖ ਸੁੱਖ।
ਤੁਸੀਂ ਵੀ ਨਾ ਅਗਲੀ ਦੇ ਗਲ ਪੈਣ ਤੱਕ ਜਾਂਦੇ ਹੋਗੇ। ਥੱਲਾ ਤਾਂ ਹੁਣ ਉਹ ਤੋਂ ਲਵਾਉਣਾ ਹੀ ਸੀ। ਤੈਨੂੰ ਤਾਂ ਕਿੰਨੀ ਵਾਰੀ ਕਿਹਾ ਜਦੋਂ ਤੂੰ ਸ਼ਹਿਰ ਜਾਣਾ ਲੈ ਜਾ ਭਾਈ, ਉਦੋਂ ਤੂੰ ਨਹੀਂ ਲੈ ਕੇ ਜਾਂਦਾ, ਤੇਰੇ ਪਿੱਛੂ ਪੈ ਜਾਂਦੇ ਆ। ਮੈਂ ਦੱਸ ਕੀ ਕਰਾਂ?
ਉਹ ਮੈਥੋਂ ਹੀ ਕੰਡੇ ਬੀਜੇ ਗਏ। ਤੁਸੀਂ ਐਂ ਕਰੋ, ਉਹ ਤੋਂ ਆਪ ਜਾ ਕੇ ਫੜ ਲਿਆ।
ਨਾਲੇ ਤੇ ਪਿੰਡ ਦੇ ਇੱਧਰ ਨਹੀਂ ਬੈਠੀ ਉਹ, ਉਧਰ ਸੂਏ ਕੰਨੀ ਵਗ ਗਏ।
ਹਾਂ। ਬੂ ਮੈਂ ਮਰ ਜਾ, ਤੇਰੀ ਕਰਤੂਤ ਨਾ ਗਏ ਆ, ਕਿੰਨੇ ਮਾੜੇ ਲੱਛਣ ਆ ਤੇਰੇ। ਆ ਇੰਨੀ ਠੰਡ 'ਚ ਦੇਖ ਲੈ ਕੀ ਜਲੂਸ ਕੱਢਦਾ ਫਿਰਦਾ ਗਾ। ਕੋਈ ਸੌਂਦੀਆਂ ਨਹੀਂ ਹੈਗੀਆਂ ਤੈਨੂੰ ਇਹ ਗੱਲਾਂ।
ਉਹ ਸੁਣ,
ਨਾਲੇ ਪਿੰਡ 'ਚ ਸਾਡੀ ਥੂ ਥੂ ਕਰਾਈ ਜਾਂਦਾ, ਪਿੰਡ ਦੀਆਂ ਸਾਰੀਆਂ ਗਵਾਂਢਣਾਂ ਮੈਨੂੰ ਘੇਰ ਘੇਰ।
ਓਏ ਉਹਨਾਂ ਨੂੰ ਠਾਇਆ ਤਾਂ ਸੀਗਾ ਵੀ ਪਿੰਡੋਂ ਵਗ ਜਾਣ, ਚੱਕ ਕੇ ਜੁੱਲੀ ਪਿੰਡ ਦੇ ਦੂਜੇ ਪਾਸੇ ਬਹਿ ਗਏ।
ਓਹੋ ਨਾ, ਤੇਰੇ ਕਿਹੜਾ ਉਹ ਚੁੰਡੀਆਂ ਵੱਢਦੇ ਸੀ ਜਿਹੜਾ ਤੂੰ ਉਹਨਾਂ ਦੇ ਹੱਥ ਧੋ ਕੇ ਪਿੱਛੇ ਪੈ ਗਿਆ?
ਓਏ ਭਾਈ, ਸੋਨੂੰ ਇਹ ਪਿੰਡ ਦੀਆਂ ਗੱਲਾਂ ਬਾਰੇ ਨਹੀਂ ਪਤਾ ਹੁੰਦਾ ਬਾਹਰ ਕੀ ਹੁੰਦਾਗਾ। ਐਵੇਂ ਪਿੰਡ 'ਚ ਬੈਠਾ ਉੱਪਰਾ ਬੰਦਾ ਚੰਗੀ ਗੱਲ ਨਹੀਂ ਹੁੰਦੀ। ਜਾਣਗੇ ਪਰੇ, ਕੰਮ ਨਿਬੜੂਗਾ। ਤੁਸੀਂ ਬਾਲਟੀ ਫੜ ਲਓ, ਉੱਥੋਂ ਵੀ ਠਾਵਾਂਗੇ ਉਹਨਾਂ ਨੂੰ।
ਮੈਨੂੰ ਐਂ ਤਾਂ ਦੱਸ ਦੇ, ਤੂੰ ਕਿਹੜਾ MLA ਆ ਜਿਹੜਾ ਸਾਰੇ ਪਿੰਡ ਦਾ ਤੂੰ ਠੇਕਾ ਲੈ ਰੱਖਿਆ? ਜਦੋਂ ਪਿੰਡ ਵਾਲਿਆਂ ਨੂੰ ਨਹੀਂ ਕੋਈ ਦਿੱਕਤ ਹੈਗੀ, ਤੇਰੇ ਐਵੇਂ ਖੰਨ ਖਾਮ ਖਾਂ ਚਲੂ ਨਾ। ਜਦੋਂ ਪਿੰਡ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੈਗੀ ਗੀ, ਤੂੰ ਐਵੇਂ ਖਾਮ ਖਾ ਵਿੱਚ ਚੜੀ ਜਾਂਦਾ ਗਾ ਉਹਨਾਂ ਦੇ, ਤੇਰੇ ਐਵੇਂ ਚਲੂਣੇ ਲੜੀ ਜਾਂਦੇ ਰਹਿੰਦੇ ਆ।
ਸਾਰਾ ਪਿੰਡ ਬੋਲਦਾ ਨਹੀਂਗਾ, ਦਿੱਕਤ ਕਿਉਂ ਨੀ ਗੀ? ਸਾਰਿਆਂ ਨੂੰ ਦਿੱਕਤ ਆ ਗਈ।
ਫਿਰ ਜਦੋਂ ਸਰਪੰਚ ਨੂੰ ਨਹੀਂ ਕੋਈ ਹੈਗੀ ਗੀ, ਪੰਚਾਇਤ ਦੇ ਮੈਂਬਰਾਂ ਨੂੰ ਨਹੀਂ ਹੈਗੀ ਹੈਗੀ, ਤੈਨੂੰ ਕਿਹੜਾ ਉਹਨਾਂ ਨੇ ਉਹ ਸੁਣ ਲਿਆ ਗਾ ਸਾਬਕਾ ਸਰਪੰਚ ਜਿਹੜੀ ਤੈਨੂੰ ਹਰ ਪੱਖ ਲੈਣਾ ਰਹਿਣਾ ਗਾ ਤੂੰ ਪਿੰਡ ਵਾਲਿਆਂ ਚਾਹ ਨਾ ਹੋ ਜੇ, ਵਾਹ ਨਾ ਹੋ ਜੇ। ਨਾਲੇ ਤੂੰ ਕੋਈ ਸਾਰੇ ਪਿੰਡ ਦੀ ਜ਼ਮੀਨ ਦਾ ਠੇਕਾ ਨਹੀਂ ਲਿਆ ਹੋਇਆ ਵੀ ਇੱਥੇ ਨਾ ਬੈਠਣ, ਉੱਥੇ ਨਾ ਬੈਠਣ, ਠੀਕ ਆ ਨਾ?
ਸਾਬਕਾ ਸਰਪੰਚ ਮੈਂ ਨਹੀਂਗਾ, ਸਾਬਕਾ ਸਰਪੰਚ ਮੈਂ ਨਹੀਂਗਾ, ਉਹ ਬਣਦੀ ਆ ਰਾਣੋ ਗੱਡੀਆਂ ਵਾਲੀ, ਤੁਰੀ ਫਿਰਦੀ ਆ ਲੋਕਾਂ ਦੇ ਘਰੇ ਸਮਝੌਤੇ ਕਰਾਉਂਦੀ।
ਮੇਰੀ ਗੱਲ ਸੁਣ ਲਾ, ਪਿੰਡ ਚ ਆਉਂਦਿਆਂ ਨੂੰ ਨਾ ਉਹਨਾਂ ਨੂੰ ਕਿੰਨੇ ਸਾਲ ਹੋ ਗਏ, ਤੇ ਪਹਿਲਾਂ ਉਹਨਾਂ ਦੇ ਕਬੀਲੇ ਵਾਲੇ ਵੀ ਮੈਨੂੰ ਦੱਸਦੀਆਂ ਹੁੰਦੀਆਂ, ਆਪਣੀਆਂ ਜੀਤੋ ਤਾਈ ਦੱਸਦੀ ਸੀਗੀ, ਕਹਿੰਦੀ ਉਹ 20 ਸਾਲ ਵਾਂਗਾ ਪਿੰਡ ਚ ਆਉਂਦੇ ਰਹਿੰਦੇ ਆ, ਤੇ ਜੇ ਮੂੰਹ ਮੱਥੇ ਲਾਗੇ ਵੀ ਜਾਊ ਤਾਂ ਫੇਰ ਕਿੱਡੀ ਕੁ ਗੱਲ ਆ।
ਤੇਰੀ ਸੱਸ ਹੋਰੀਆਂ ਪਹਿਲਾਂ ਇਹਨਾਂ ਦੀਆਂ ਮਾਵਾਂ ਨੂੰ ਰੋਟੀਆਂ ਲਾਉਂਦੀਆਂ ਰਹੀਆਂ ਨੇ।
ਆਹੋ, ਤੈਨੂੰ ਤਾਂ ਪਤਾ ਨਹੀਂ ਕਿਉਂ ਹਰ ਇੱਕ ਤੀਵੀਂ ਤੈਨੂੰ ਤਾਂ ਐਂ ਲੱਗਦੀ ਰਹਿੰਦੀ ਹੈਗੀ, ਪਤਾ ਨਹੀਂ ਕਿਹੜੀ ਨਜ਼ਰ ਨਾਲ ਦੇਖਦਾਂਗਾ। ਜੇ ਤੇਰਾ ਵਿਆਹ ਵੂ ਹੋਇਆ ਹੁੰਦਾ ਨਾ, ਮੈਂ ਤਾਂ ਕਹਿੰਦੀ ਨਾ ਫਿਰ ਤਾਂ ਤੇਰੀ ਅਕਲ ਟਿਕਾਣੇ ਆ ਜਾਂਦੀ। ਇਹ ਤਾਂ ਕੋਈ ਮੈਨੂੰ ਤਾਂ ਨਾ ਹਜੇ ਤੱਕ ਕੁੜੀ ਨਹੀਂ ਮਿਲੀ ਤੇਰੇ ਹਾਣ ਦੀ, ਨਹੀਂ ਮੈਂ ਤਾਂ ਤੇਰਾ ਸਿਆਪਾ ਨਾ ਨਿਬੇੜ ਹੀ ਦੇਵਾਂ।
ਤੂੰ ਐਂ ਕਰ, ਤੂੰ ਐਂ ਕਰ, ਬਾਲਟੀ ਲਿਆ ਚੱਕ ਲੈ, ਮੈਂ ਉਹਨਾਂ ਦਾ ਸਿਆਪਾ ਨਿਬੇੜਦਾ, ਮੈਂ ਠਾਉਣਾ ਪਿੰਡੋਂ ਉਹਨਾਂ ਨੂੰ।
ਫੇਰ ਆਖੂ ਸਰਦਾਰ ਨਹੀਂ ਹਜੇ ਸਾਡਾ ਕੰਮ ਨਹੀਂ ਕਰਿਆ, ਇੰਨੇ ਦਿਨ ਹੋ ਗਏ। ਇਹ ਕਿਹੜਾ ਸੌਖਾ ਕੰਮ।
ਇਹ ਰਾਣੋ।
ਲੈ ਸਰਦਾਰਨੀ ਤਾਂ ਆ ਗਈ, ਮੈਂ ਤੈਨੂੰ ਯਾਦ ਕਰੀ ਜਾਂਦੀ ਸੀ ਮਨ ਚ। ਐਂ ਕਰ, ਉਹ ਵਾਲਾ ਬੱਠਲ ਲੈ ਲਾ, ਉੱਤੇ ਬਹਿ ਜਾ।
ਬਸ ਬਸ, ਰਹਿਣ ਦੇ। ਨਹੀਂ ਨਹੀਂ, ਬਸ ਮੈਂ ਤਾਂ ਹੀ ਬੈਠ ਜੂੰਗੀ। ਮੇਰੀ ਗੱਲ ਸੁਣ, ਤੇ ਮੈਂ ਇਹੀ ਕਹਿੰਦੀ ਸਾਡੀ ਬਾਲਟੀ ਥੱਲਾ ਲਾਤਾ।
ਆਹ ਤੁਹਾਡਾ ਕੰਮ ਹੀ ਕਰੀ ਜਾਂਦੀ ਆ, ਹੁਣ ਟਾਈਮ ਲੱਗਿਆਗਾ। ਉਹ ਰਸਤੇ 'ਚ ਖੜ ਗਈ ਸੀ ਮੈਂ, ਉਹਨਾਂ ਨੇ ਖੜਾ ਲਿਆ ਸੀਗਾ। ਉਹਨਾਂ ਨੇ ਵੀ ਚਾਹ ਬਣਾ ਲਈ ਅੱਜ, ਤੇ ਉਧਰ ਵੀ ਖੜਨਾ ਪੈਂਦਾ, ਤੈਨੂੰ ਪਤਾ ਸਾਰਿਆਂ ਦਾ ਮੂੰਹ ਮੱਥਾ ਰੱਖਣਾ ਪੈਂਦਾ ਮੈਨੂੰ ਤਾਂ।
ਇਹ ਤਾਂ ਗੱਲ ਤੇਰੀ ਸਹੀ ਹੈਗੀ, ਤੇ ਤੂੰ ਤਾਂ ਟਾਈਮ ਬਾਹਲਾ ਲਾਤਾ ਰਾਣੋ, ਤੈਨੂੰ ਕਿੰਨੇ ਦਿਨ ਹੋ ਗਏ ਬਾਲਟੀ ਫੜਾਈ ਨੂੰ ਅੜੀ। ਮੈਂ ਤੇਰੇ ਨਾਲ ਕਦੇ ਫਰਕ ਨਹੀਂ ਸਮਝਿਆ ਹੈਗਾ ਗਾ।
ਨਾਲੇ ਸਰਦਾਰਨੀ ਤੈਨੂੰ ਤਾਂ ਪਤਾਗਾ ਰਾਣੋ ਕਿਹੜਾ।
ਪਤਾ ਹੈਗਾ, ਪਰ ਫਿਰ ਵੀ ਮੈਨੂੰ ਨਾ ਬਾਲਟੀ ਦੀ ਲੋੜ ਹੁੰਦੀ ਹੈ। ਨਾਲੇ ਤੂੰ ਤਾਂ ਰਾਣੋ ਸਾਡੇ ਘਰੇ ਗਈ ਹੈ, ਤੈਨੂੰ ਪਤਾ ਹੀ ਹੈ ਕਿੰਨੇ ਕੁ ਭਾਂਡੇ ਹੈਗੇ ਸਾਡੇ ਹੋਰ।
ਚੱਲ ਕੋਈ ਗੱਲ ਨਹੀਂ ਸਰਦਾਰਨੀ, ਨਾਲੇ ਉਹ ਕੰਜੂਸ ਆ, ਉਹ ਕਿਹੜੇ ਭਾਂਡੇ ਲੈਣ ਦਿੰਦਾਗਾ ਸੋਨੂੰ।
ਇਹ ਤਾਂ ਗੱਲ ਹੈਗੀ ਨਾ ਰਾਣੋ। ਫਿਰ ਤੁਸੀਂ ਆਹੀ ਹੈ ਤੇਰੇ ਕੋਲ ਤਾਂ ਇੰਨਾ ਕੁ ਸਮਾਨ ਹੀ, ਮੰਜਾ ਬਿਸਤਰਾ, ਤੇ ਫਿਰ ਚੁੱਲ੍ਹਾ ਚੁੱਲ੍ਹਾ ਕਿਵੇਂ ਬਾਲਦੇ ਹੋ? ਲੱਕੜਾਂ ਸਾਡੇ ਲਈ ਆਉਂਦੀ, ਉਹ ਤੋਂ ਵੱਡੇ ਤੋਂ ਚੋਰੀਓਂ ਲੈ ਕੇ ਆਈ ਭਰੀ ਜੇ ਹੈ ਨਹੀਂ।
ਮੈਂ ਤੁਹਾਡੇ ਤਾਂ ਡਰ ਜਾ ਲੱਗਦਾ ਮੈਨੂੰ ਚੀਜ਼ ਮੰਗਦੀ ਨੂੰ, ਮੈਨੂੰ ਤਾਂ ਐਂ ਲੱਗਦਾ ਸਰਦਾਰ ਫੇਰ ਨਾ ਆ ਜੇ ਲਾਂਭਾ ਲੈ ਕੇ ਉਹਦਾ ਹੈ ਨਹੀਂ ਉਹ ਤਾਂ ਮਾਜਨਾ।
ਮੇਰੀ ਗੱਲ ਸੁਣ ਲੈ, ਜਦੋਂ ਉਹ ਹੁੰਦਾ ਨਹੀਂ ਹੈਗਾ ਆਸਾ ਪਾਸਾ ਦੇਖ ਕੇ ਨਾ ਉਦੋਂ ਤੂੰ ਆ ਜਾ ਕਰ।
ਮੈਂ ਤਾਂ ਐਂ ਕਰੂੰਗੀ ਸੱਚ ਕਿ ਆ ਵੀ ਲਾ ਕੇ ਰੱਖ ਦੂੰਗੀ ਤੇਰਾ ਸੌਲ ਭੈਣੇ, ਜੇ ਉਹਨੇ ਦੇਖ ਲਿਆ ਉਹ ਤਾਂ ਖਹਿੜਾ ਨਹੀਂ ਛੱਡਣਾ ਮੇਰਾ।
ਲੈ ਤੂੰ ਐਵੇਂ ਲਾ ਕੇ ਰੱਖ ਦੇਂਗੀ, ਠੰਡ ਥੋੜੀ ਲਵਾਉਣੀ ਆ। ਤੂੰ ਐਂ ਕਹਿ ਦੀ ਕਿ ਪਿੰਡ 'ਚ ਕਿਹੜੇ ਇਹਦੇ ਨਾਲ ਦੇ ਹੋਰ ਕਿਸੇ ਦੇ ਸ਼ਾਲ ਨਹੀਂ ਹੈਗੇ ਗੇ, ਮੈਂ ਤੁਹਾਡੇ ਘਰੋਂ ਥੋੜੀ ਲੈ ਕੇ ਆਂਦਾ ਗਾ ਕਿ ਮੈਨੂੰ ਤਾਂ ਪਿੰਡ ਦੀ ਸਰਪੰਚਣੀ ਦੇ ਨੂੰਹ ਨੇ ਦਿੱਤਾ ਸੀਗਾ, ਤੂੰ ਆਪ ਆ।
ਉਹਦਾ ਤਾਂ ਮਾਜਨਾ ਕਾ ਉਹਦਾ ਤਾਂ ਮਾਜਨਾ ਘੱਟ ਆ, ਫੇਰ ਐਂ ਆਖੂਗਾ ਤੈਨੂੰ ਪੁੱਛ ਲਿਆ ਜੇ ਵੀ ਤੇਰੇ ਕੋਲੇ ਹੈਗਾ ਕਿ ਨਾ ਸੌਲ।
ਮੈਂ ਕਹਿ ਦੂੰਗੀ, ਮੈਂ ਕਹਿ ਦੂੰ ਉਹ ਤਾਂ ਮੈਂ ਮਚਾ ਤੇ ਪੁਰਾਣੇ ਕੱਪੜੇ।
ਚੱਲ ਦੇਖ ਲਈ, ਐਂ ਕਹਿਦੀ ਹੁਣ ਆਏ ਦਾ ਕੰਮ ਹੀ ਕਰੀ ਜਾਨੀ, ਬਹਿ ਜਾਣਾ ਤੂੰ ਪੈਰਾਂ ਪਰ ਬੈਠੀ ਆ, ਮੈਂ ਤਾਂ ਚੱਜ ਨਾਲ ਚਾਹ ਬਣਾਵਾਂ।
ਨਾ ਚਾਹ ਤਾਂ ਬਸ ਮੈਂ ਪੀਣੀ ਨਹੀਂ ਹੈਗੀ, ਮੈਂ ਨਾ ਤੈਨੂੰ ਪਤਾ ਇੱਕ ਤਾਂ ਪਸ਼ੂ ਵੀ ਘਰੇ ਭੁੱਖੇ ਖੜੇ ਆ ਤੇ ਹੋਰ ਵੀ ਕੰਮ ਕਾਰਜ ਕਰਨੇ ਆ ਘਰੇ, ਸਾਰਾ ਕੰਮ ਨਾ ਛੱਡ ਕੇ ਆਈ ਸੀ ਤੇਰੇ ਕੋਲੇ। ਤੇ ਮੈਂ ਐਂ ਕਹਿਣੀ ਸੀਗੀ, ਫਿਰ ਤੂੰ ਅੱਜ ਇਹਨੂੰ ਥੱਲਾ ਲਾ ਕੇ ਹੁਣ ਸ਼ਾਮ ਨੂੰ ਫੜਾ ਕੇ ਆਏਂਗੀ ਕਿ ਕੱਲ ਨੂੰ ਲੈ ਕੇ ਆਏਂਗੀ?
ਤੇ ਇਹਦੀ ਮੈਂ ਦੇਖਦੀ ਹਾਂ, ਇੱਕ ਤਾਂ ਮੇਰੇ ਭਰਾ ਨੂੰ ਭੇਜਿਆ ਸੀ ਪੱਤੀ ਲੈਣ, ਹਾਲੇ ਤੱਕ ਮੁੜ ਕੇ ਨਹੀਂ ਆਇਆ, ਤੜਕੇ ਦਾ ਨਿਕਲਿਆਗਾ ਉਹ ਤਾਂ, ਤੇ ਨਿਸਾ ਹੈ ਨਹੀਂ ਕੰਮ 'ਚ।
ਤੂੰ ਵੀ ਕਿੱਡੀ ਕਮਲੀ ਆ, ਜਿੱਦਣ ਤੂੰ ਮੇਰੇ ਕੋਲੇ ਆਈ ਸੀ ਮੇਰੇ ਤੋਂ ਲੈ ਆਂਦੀ ਪਾਈਆ ਪੱਤੀ, ਸਾਡੇ ਪਈ ਸੀ 2 ਕਿੱਲੋ ਚਾਹ ਲਿਆਂਦੀ, ਊਂ ਤਾਂ ਸਮਾਨ ਇਕੱਠਾ ਲੈ ਕੇ ਆਉਣੇ ਹੁੰਦੇ ਆ, ਪਰ ਮੈਂ ਆਸਾ ਪਾਸਾ ਕਰ ਦਿੰਦੀ ਸੀ।
ਭੈਣੇ ਇਹਦੀ ਪੱਤੀ, ਇਹਦੀ ਜਿਹੜੀ ਥੱਲੇ ਲੱਗੂਗੀ ਬਣਾ ਕੇ ਲਾਉਂਗੀ, ਉਹ ਵਾਲੀ ਪੱਤੀ ਦੀ ਗੱਲ ਕਰਦੀ ਆ, ਤੂੰ ਵੀ ਨਾ ਸਾਰਾ ਦਿਨ ਦਿਮਾਗ ਘੁੰਮਿਆ ਰਹਿੰਦਾ।
ਅੱਛਾ ਮੈਂ ਤਾਂ ਫਿਰ ਦੂਜੀ ਚਾਹ ਪੱਤੀ ਸਮਝ ਗਈ, ਮੈਂ ਕਿਤੇ ਚਾਹ ਬਣਾਉਣ ਵਾਲੀ ਪੱਤੀ ਦੀ ਗੱਲ ਕਰਦੀ ਆ।
ਅੱਛਾ ਨਹੀਂ, ਉਹ ਤਾਂ ਮੈਨੂੰ ਨਾ ਫਿਰ ਸਰਦਾਰ ਦਾ ਨਹੀਂ ਮਾਜਨਾ ਹੈਗਾ, ਨਾਲੇ ਤੂੰ ਕਹਿੰਦੀ ਉਹ ਦੇਖਦਾ ਰਹਿੰਦਾ ਵੀ ਕਿਹੜੀ ਚੀਜ਼ ਕਿੰਨੀ ਕੁ ਵਰਤ ਲਈ।
ਦੇਖਦਾ ਤਾਂ ਰਹਿੰਦਾ ਗਾ, ਹੁਣ ਤੇਰਾ ਤੇ ਢਿੱਡ ਭਰੂੰਗੀ ਆਸਾ ਪਾਸਾ ਕਰਕੇ, ਨਾਲੇ ਤੂੰ ਉਹਦੀ ਇੰਨੀ ਟੈਨਸ਼ਨ ਨਾ ਲਿਆ ਕਰ, ਮੈਂ ਤਾਂ ਸਿੱਧੀ ਹੋ ਜਾਂਦੀ ਆ ਉਹਨੂੰ, ਜਿੰਨਾ ਉਹਦੇ ਮੂਹਰੇ ਲਿਪ ਲਿਪ ਕਰਦੇ ਨਾ ਉਨਾ ਹੀ ਸਿਰ ਚੜ ਕੇ ਬੈਠਦਾ ਗਾ। ਇਹ ਤਾਂ ਮੇਰੇ ਵਾਲੀ ਚੱਜ ਦਾ ਨਹੀਂ ਹੈਗਾ, ਉਹਦੇ 'ਚ ਦਮ ਨਹੀਂ ਹੈਗਾ ਜਿਹੜਾ ਉਹਨੂੰ ਮਾੜਾ ਮੋਟਾ ਕਹਿੰਦਾ ਨਹੀਂ ਹੈਗਾ। ਮੇਰਾ ਤਾਂ ਉਹਦੇ ਨਾਲ ਵੀ ਕਲੇਸ਼ ਰਹਿੰਦਾ ਰਾਣੋ, ਮੈਂ ਤਾਂ ਆਹ ਗੱਲ ਤੋਂ ਨਾ ਕਹਿਣੀ ਲੜਦੀ ਰਹਿੰਦੀ ਆ ਉਹਨੂੰ ਵੀ ਤੂੰ ਉਹਨੂੰ ਮਾੜਾ ਮੋਟਾ ਟੋਕਿਆ ਕਰ ਵੀ ਤੀਵੀਆਂ 'ਚ ਹਿੱਸੇ ਨਾ ਲਿਆ ਕਰੇ।
ਮੈਂ ਤਾਂ ਫਿਰ ਮੈਨੂੰ ਆਏ ਆ ਨਾ ਤੁਹਾਡੇ ਘਰੇ ਨਾ ਕਲੇਸ਼ ਪਵੇ ਮੇਰੇ ਕਰਕੇ।
ਇਹ ਤਾਂ ਗੱਲ ਰਾਣੋ ਤੇਰੀ ਸਹੀ ਆ। ਚੱਲ ਕੋਈ ਨਾ, ਤੂੰ ਇੰਨੀ ਟੈਨਸ਼ਨ ਨਾ ਲੈ ਤੇ ਆ ਜੀ ਤੂੰ ਜਦੋਂ ਬਾਲਟੀ ਦਾ ਥੱਲਾ ਲਾਤਾ ਚੰਗਾ, ਜੇ ਕੱਲ ਨੂੰ ਲੈ ਜੇ ਨਾ ਅੱਜ ਤੇਰਾ ਟਾਈਮ ਲੱਗਿਆ।
ਮੈਂ ਕੋਈ ਗੱਲ ਨਹੀਂ, ਚਾਹ ਤਾਂ 2 ਮਿੰਟ ਚ ਬਣ ਦੂਗੀ ਸਰਦਾਰਨੀ।
ਨਹੀਂ ਨਹੀਂ ਰਾਣੋ, ਮੈਂ ਚਾਹ ਨਹੀਂ ਪੀਣੀ, ਤੈਨੂੰ ਪਤਾ ਨਾ ਸਾਡੇ ਘਰ ਦਾ ਸੁੰਨਾ ਘਰ ਹੈਗਾ ਤੇ ਆਈ ਨਹੀਂ ਪਤਾ ਚੋਰੀ ਛੁੱਪੇ ਵਾਲੇ ਫਿਰਦੇ ਰਹਿੰਦੇ ਆ ਨਸ਼ੇੜੀ ਅੱਜ ਕੱਲ੍ਹ, ਤੈਨੂੰ ਪਤਾ ਟਾਈਮ ਹੈ ਨਹੀਂਗਾ ਸੁੰਨਾ ਘਰ ਛੱਡ ਕੇ ਆਉਣ ਦਾ।
ਹਾਂ ਇਹ ਗੱਲ ਤਾਂ ਸਹੀ ਕਿ ਤੂੰ ਸਾਡੇ ਘਰ ਦੀ ਚਾਹ ਨਹੀਂ ਪੀਣੀ ਮੈਨੂੰ ਲੱਗਦਾ ਸਰਦਾਰਨੀ।
ਨਹੀਂ ਨਹੀਂ ਰਾਣੋ, ਲੈ ਐਂ ਕਿਉਂ ਸੋਚਦੀ ਆ ਤੂੰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ, ਮੈਂ ਤਾਂ ਨਾ ਤਾਂ ਜਾਨੀ ਹੈਗੀ ਤੇ ਫਿਰ ਪਸ਼ੂ ਵੀ ਭੁੱਖੇ ਖੜੇ ਆ, ਤੈਨੂੰ ਪਤਾ ਘਰੇ ਕੰਮ ਕਾਰ ਵੀ ਦੇਖਣਾ, ਉਹਨੇ ਤਾਂ ਹੁਣ ਸਾਰ ਨਾ ਐਂ ਲੱਗ ਜਾਣਾ ਗਾ ਦੇਖ ਕੇ, ਉਹਦਾ ਤਾਂ ਵੀ ਪਤਾ ਨਹੀਂ ਇਹਨਾਂ ਨੇ ਕੀ ਕਰਦੀਆਂ ਰਹੀਆਂ। ਨਾਲੇ ਜੇ ਉਹਨੂੰ ਕਿਤੇ ਇੱਧਰ ਪਤਾ ਲੱਗ ਗਿਆ ਨਾ ਮੈਂ ਆਈ ਆ, ਉਹ ਤਾਂ ਐਂ ਕਹਿ ਦੂੰ ਮੇਰੀਆਂ ਚੁਗਲੀਆਂ ਕਰਨ ਗਈ ਹੋਈਗੀ।
ਐਂ ਤਾਂ ਮੈਨੂੰ ਪਤਾ ਸਰਦਾਰਨੀ ਤੂੰ ਦਿਲ ਦੀ ਮਾੜੀ ਨਹੀਂ ਹੈਗੀ।
ਹੋਰ ਉਹ ਤਾਂ ਗੱਲ ਹੈਗੀ ਆ। ਚੱਲ ਠੀਕ ਆ ਰਾਣੋ, ਕਰ ਲੈ ਤੂੰ ਕੰਮ।
ਚੱਲ ਠੀਕ ਆ ਸਰਦਾਰਨੀ, ਮੈਂ ਫੜਾ ਦੂੰਗੀ ਕੱਲ ਨੂੰ ਬਾਲਟੀ।
ਠੀਕ ਹੈ।
ਤੇ ਵਿਚਾਰੀ ਕਿੰਨਾ ਖਿਆਲ ਰੱਖਦੀ ਹੈ, ਪੂਰਾ ਪੂਰਾ ਚੀਜ਼ ਪੁੱਛਦੀ ਹੈ ਮੈਨੂੰ ਹੈਗੀ ਹੈ ਕਿ ਨਹੀਂ। ਰੱਬ ਇਹਦੀ ਉਮਰ ਲੰਬੀ ਕਰੇ। ਤੇ ਉਹ ਸਰਦਾਰ ਦਾ ਤਾਂ ਮਾਜਨਾ ਬੜਾ ਮਾੜਾ ਗਾ, ਇਹ ਨਹੀਂ ਮਾੜੀਆਂ ਹੈਗੀਆਂ, ਉਹ ਸਰਦਾਰ ਹੀ ਮਾੜਾ ਗਾ। ਹੁਣ ਤਾਂ ਮੈਨੂੰ ਲੱਗ ਗਿਆ ਪਤਾ, ਲੈ ਕਰਾਂ ਕਿੰਨੇ ਦਿਨ ਹੋ ਗਏ ਇਹਨਾਂ ਦੀ ਬਾਲਟੀ ਦਾ ਕੰਮ ਵੀ ਵਿਚਾਲੇ ਪਿਆ ਗਾ। ਇੱਕ ਤਾਂ ਛੋਟੇ ਛੋਟੇ ਦਿਨ ਹੋ ਗਏ, ਕੰਮ ਕਿਹੜਾ ਨਿਬੜਦਾ ਗਾ। ਚੱਲ ਕਰਕੇ ਉਹ ਮੁੱਗ ਜਾ ਪਤਾ ਨਹੀਂ ਜਿੱਧਰ ਜਾਂਦਾ ਉੱਥੇ ਜਾ ਕੇ ਬਹਿ ਜਾਂਦਾ ਗਾ।